ਜਿਹੜਾ ਟਾਰਗੇਟਿਡ ਕੈਸੋ ਆਪਰੇਸ਼ਨ ਜਿਹੜਾ ਆਪਾਂ ਇੱਕ ਮਹੀਨਾ ਪਹਿਲਾਂ ਸ਼ੁਰੂ ਕੀਤਾ ਸੀਗਾ, ਅੱਜ ਇਹ ਚੌਥਾ ਆਪਰੇਸ਼ਨ ਕੀਤਾ, ਹਰ ਹਫਤੇ ਕਰ ਰਹੇ ਹਾਂ। E W S colony, Tajpur road, identified ਦਸ ਪੈਡਲਰ ਸੀਗੇ।
ਕਿੰਨੇ ਸਰ, ਕਿੰਨੇ ਜੀ?
ਦਸ ਦਸ ਆਇਡੈਂਟੀਫਾਈਡ ਸੀਗੇ। ਸਰਵੇਲੈਂਸ ਚੱਲ ਰਹੀ ਸੀਗੀ ਸਾਡੀ। ਪੰਜ ਛੇ ਦਿਨ ਦੀ ਸਰਵੇਲੈਂਸ ਤੋਂ ਬਾਅਦ ਅੱਜ ਸਵੇਰੇ ਟਾਰਗੇਟਿਡ ਰੇਡਸ ਕਰਾਈ ਕਰਾਈ ਗਈਆਂ ਤੇ ਅੱਠ ਵਿੱਚੋਂ ਦਸ ਵਿੱਚੋਂ ਅੱਠ ਬੰਦੇ ਫੜੇ ਗਏ ਜੀ। ਪੰਜ ਪਰਚੇ N D the F I R ਦਿੱਤੀਆਂ ਗਈਆਂ ਤੇ ਕਾਫੀ ਰਿਕਵਰੀ ਹੋਈ ਹੈ। ਰਿਕਵਰੀ ਦੀ ਡਿਟੇਲ ਤੁਹਾਨੂੰ ਅ, ਦੁਪਹਿਰ ਤੱਕ ਆਪਾਂ ਦੱਸ ਦੇਂਗੇ ਕਿੰਨੀ ਰਿਕਵਰੀ।
ਸਰ, ਇਹਨਾਂ ਦੇ ਪਹਿਲਾਂ ਵੀ ਬੜੇ ਮਾਮਲੇ ਦਰਜ ਨੇ ਈਐਸਡਬਲਯੂ ਕਲੋਨੀ ਦੇ ਵਿੱਚ।
ਐਨਡੀਪੀ ਦੇ ਪੰਜ ਨੇ ਜੀ ਸਰ?
ਹਾਂਜੀ ਹਾਂਜੀ ਹੈ ਕੋਈ। ਇਹ ਜਿਹੜੇ ਅੱਠ ਬੰਦੇ ਫੜੇ ਹੈ, ਟੋਟਲ ਮਿਲਾ ਕੇ ਚਾਲੀ ਤੋਂ ਜ਼ਿਆਦਾ ਪਰਚੇ ਹੈ ਇਹਨਾਂ ਤੇ।
ਸਰ, ਪ੍ਰੋਫੈਸ਼ਨਲ ਨੇ ਸਰ?
ਹਾਂਜੀ, ਉਹ ਇਹ ਹੈ ਕਿ ਬ- ਕਦੇ ਇੰਟਰਮੀਡੀਏਟ ਕੁਆਂਟੀਟੀ ਹੁੰਦੀ ਹੈ, ਸਮਾਲ ਕੁਆਂਟੀਟੀ ਹੁੰਦੀ ਹੈ, ਫਿਰ ਇਹ ਬੇਲ ਹੋ ਜਾਂਦੀ ਹੈ, ਫਿਰ ਬਾਹਰ ਆ ਕੇ ਫਿਰ ਦੁਬਾਰਾ ਕੁਛ ਨਾ ਕੁਛ ਕਰਦੇ ਰਹਿੰਦੇ ਹੈ।
ਸਰ, ਇਹ ਸੰਵੇਦਨਸ਼ੀਲ ਏਰੀਆ ਹੈਗਾ ਵਾ ਜਿਹੜਾ ਈਡਬਲਯੂਐਸ ਕਲੋਨੀ ਆ, ਤੇ ਕਈ ਵਾਰੀ ਪੁਲਿਸ ਦੇ ਉੱਤੇ ਵੀ ਇਹਨਾਂ ਨੇ ਅ, ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ। ਨਹੀਂ, ਹੁਣ ਨਹੀਂ ਹੁੰਦਾ ਜੀ ਉਹ।
ਅੱਛਾ ਜੀ।
ਹਾਂ।
ਸਰ, ਐਨਡੀਪੀਐਸ ਤੋਂ ਇਲਾਵਾ ਹੋਰ ਵੀ ਕੋਈ ਦੂਸਰੇ ਕ੍ਰਿਮੀਨਲ ਕੋਈ ਇਹਦੇ ਪਰਚੇ ਆਲਰੇਡੀ ਹੈ, ਕੋਈ ਸਨੈਚਿੰਗ ਜਾਂ ਕਿਸੇ ਹੋਰ ਦਾ ਲੁੱਟਮਾਰ?
ਨਹੀਂ, ਇਹ ਵੀ ਇਹ ਸਾਰਾ ਇੰਟਰ ਰਿਲੇਟਡ ਹੈ ਜੀ। ਤਿੰਨ ਚਾਰ ਹੈ ਸ਼ਾਇਦ ਪਰਚੇ ਪੱਟੀ ਕ੍ਰਾਈਮ ਦੇ ਵੀ।
ਸਰ, ਇਹ ਧੂਏ ਦੇ ਹੀ ਹੈ ਜਾਂ ਬਾਹਰ ਦੇ ਹੀ ਹੈ?
ਇਹ ਸਾਰੇ ਇੱਧਰ ਦੇ ਜੀ।
ਅ, ਸਰ, ਬਰਾਮਦਗੀ ਵੀ ਹੋਈ ਹੈ ਵਿੱਚ ਕੁਛ?
ਹਾਂ, ਬਰਾਮਦਗੀ ਹੋਈ ਹੈ, ਡਿਟੇਲ ਤੁਹਾਨੂੰ ਦੱਸ ਦਿੱਤੀ ਜਾਊਗੀ ਜੀ।
ਸਰ, ਇਕੱਤੀ ਮਈ ਲਾਸਟ ਡੈਡਲਾਈਨ ਹੈ ਆਪਣੀ ਡੀਜੀਪੀ ਸਾਹਿਬ ਵੱਲੋਂ ਤੇ ਬਿਲਕੁਲ ਇਨੀਸ਼ੀਏਟਿਵ ਬੜਾ ਅੱਛਾ ਚੱਲ ਰਿਹਾ ਪੰਜਾਬ ਪੁਲਿਸ ਦਾ।
ਜੀ।
ਕੁਝ ਹਜੇ ਵੀ Ludhiana ਦੇ ਕੁਝ ਏਰੀਆ ਹੈ, ਅ, ਡਾਬਾ ਲੋਹਾਰਾ, ਜਿਹੜੇ ਹਜੇ ਵੀ ਕੁਝ ਹਾਰਡਕੋਰ ਜਿਹੜੇ ਅ, ਨਸ਼ਾ ਤਸਕਰ ਪੈਡਲਰ ਬੈਠੇ ਵਿਦਆਊਟ ਇਨਫੋਰਮੇਸ਼ਨ ਨਹੀਂ ਹੈ।
ਨਹੀਂ, ਦ- ਦ- ਦੇਖੋ, ਪਤਾ ਕੀ ਹੈ, ਸਾਡਾ ਤਾਂ this is the uh, topmost priority of Punjab Police and topmost priority of Government of Punjab, ਤੇ ਸਾਡਾ ਸਾਰਾ ਫੋਕਸ ਜਿਹੜਾ ਹੈ ਉਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈ ਉਹ ਚੱਲ ਰਿਹਾ। ਕੋਈ ਹੋਰ ਕੋਈ ਕੁਐਸਚਨ ਕੋਈ?
ਸਰ, ਗ੍ਰਿਫਤਾਰੀ ਹੋਈ ਹੈ ਇਸ ਮਾਮਲੇ 'ਚ?
ਹਾਂ, ਪ- ਪੰਜ ਪਰਚੇ ਦਰਜ ਹੋਏ, ਅੱਠ ਬੰਦੇ ਗ੍ਰਿਫਤਾਰ ਹਨ ਜੀ।
ਤੇ ਸਰ, ਜਿਹੜੇ ਤਿੰਨ ਨੇ ਉਹਨਾਂ ਤੇ, ਜਿਹੜੇ ਤਿੰਨ ਨੇ ਜੀ ਉਹਨਾਂ ਤੇ, ਅੱਠ ਆਪਾਂ ਟੋਟਲ ਅੱਠ ਸੀ ਨਾ ਜੀ, ਅੱਠ ਦੇ ਵਿੱਚੋਂ ਪੰਜ ਹੈ।
ਨਾਮ ਤੁਹਾਨੂੰ ਦ- ਦ- ਦੱਸ ਦਿੱਤਾ ਜਾਊਗਾ ਜੀ। ਹਾਂਜੀ। ਨਹੀਂ ਜੀ, ਨਹੀਂ ਨਹੀਂ, ਟੋਟਲ ਦਸ ਰੇਡਸ ਹੋਈਆਂ,
ਦਸ।
ਠੀਕ ਹੈ।
ਅੱਠ ਬੰਦੇ ਫੜੇ ਗਏ ਜੀ ਤੇ ਪੰਜ ਪਰਚੇ ਹੈ।
ਸਰ, ਇੱਕ ਕੱਲ੍ਹ ਵਾਲਾ ਕੇਸ ਸੀ, ਤੁਹਾਨੂੰ ਪਤਾ ਹੀ ਹੋਊਗਾ, ਜਿਹੜਾ ਅ, ਸ਼ਰਾਬ ਰੱਖੇ ਜਿਹੜੇ ਤਿੰਨ ਬੰਦੇ ਉਹ ਬੇਸ਼ੱਕ ਕੱਲ ਐਕਸਾਈਜ਼ ਦੀ ਅ, ਹੋਈ ਆ ਰੇਡ, ਆਪਣੇ ਵੱਲੋਂ ਕੀ ਇਨੀਸ਼ੀਏਟਿਵ ਹੋਊਗਾ?
ਜੀ ਜੀ। ਤੇ ਤੇ ਪਰਚਾ ਤਾਂ ਰੋਜ਼ ਦੋ ਤਿੰਨ ਦੋ ਤਿੰਨ ਐਕਸਾਈਜ਼ ਐਕਟ ਦੇ ਹੋ ਰਹੇ ਹੈ ਤੇ ਇਹਦੇ 'ਚ ਜਿਹੜੀ ਅ, ਜਿਹੜਾ ਬ੍ਰਾਂਡ ਸੀਗਾ ਉਹਦੇ ਸੈਂਪਲ ਜਿਹੜੇ ਹੈ ਉਹ ਐਫ ਐਸ ਐਲ ਨੂੰ ਭੇਜ ਦਿੱਤੇ ਗਏ ਹੈ ਤੇ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਹੈ ਉਹ ਵਿਸਰਾ ਰਿਪੋਰਟ ਦੇ ਨਾਲ ਹੀ ਆਊਗੀ, ਉਹ ਵੀ ਭੇਜ ਦਿੱਤੀ ਗਈ ਹੈ ਜੀ।
ਸਰ, ਵਿਜੇ ਨਗਰ ਏਰੀਆ, ਇੰਡਸਟਰੀ ਏਰੀਆ ਕੁਛ ਹੈ ਹਜੇ ਵੀ ਤੁਹਾਡੇ ਪੁਲਿਸ ਡਿਪਾਰਟਮੈਂਟ ਨੂੰ ਪਤਾ ਹੈਗਾ, ਸੈਂਸਿਟਿਵ ਏਰੀਆ, ਇਲੀਗਲ ਸ਼ਰਾਬ ਉੱਥੇ ਵਿਕਦੀ ਹੈ, ਸਲਿੱਪ ਦਾ ਏਰੀਆ ਹੈ, ਲੇਕਿਨ ਹਜੇ ਵੀ ਕੁਝ ਜ਼ਿਆਦਾ ਨਹੀਂ।
ਜੀ। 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 ਦੇਖੋ, ਪ- ਪ- ਪਤਾ ਕੀ ਹੈ, ਅ, ਜਿੱਥੇ ਇਲੀਗਲ ਸ਼ਰਾਬ ਵਿਕਦੀ ਹੈ, ਸਾ- ਸਾਡਾ ਜਿਹੜਾ ਫੋਕਸ ਹੈ ਉਹ ਆਹੀ ਫੋਕਸ ਹੈ ਕਿ ਟਾਰਗੇਟਿਡ ਰੇਡਸ ਕरें ਆਪਾਂ। ਪਹਿਲੇ ਸਰਵੇਲੈਂਸ ਕਰਨ, ਫਿਰ ਟਾਰਗੇਟਿਡ ਰੇਡਸ ਕਰਨ। ਨਹੀਂ ਤਾਂ ਇੱਦਾਂ ਪੁਲਿਸ ਜਾਏਗੀ, ਸ- ਹੂਟਰ ਵਜਾ ਕੇ ਲੋਕ ਭੱਜ ਜਾਂਦੇ ਹੈ। ਸਰਵੇਲੈਂਸ ਤੋਂ ਬਾਅਦ ਜਦ ਜਦ ਵੀ ਰੇਡ ਹੋਏ ਜਾਂ ਕੋਈ ਕਾਰਵਾਈ ਹੋਏ ਤੇ ਉਹਦੇ 'ਚ ਜਿਹੜਾ ਰਿਜ਼ਲਟ ਹੈ ਉਹ ਬਹੁਤ ਅੱਛਾ ਮਿਲਦਾ ਜੀ।
ਸਰ, ਮਾਰਨਿੰਗ ਏਰੀਆ ਕਿਹੜੇ ਕਿਹੜੇ ਸੀ ਜਨਾਬ?
ਜਸਟ ਲਾਈਕ
ਇਹ ਈ ਡਬਲਯੂ ਐਸ ਕਾਲੋਨੀ ਹੈ ਤਾਜਪੁਰ ਰੋਡ।
ਓਨਲੀ?
ਹਾਂਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।